ਦੇਰ ਰਾਤ ਇੱਕ ਮਾਮਲਾ ਸਾਹਮਣੇ ਆਇਆ। ਗਊ ਰਕਸ਼ਕਾਂ ਨੂੰ ਇੱਕ ਜਿਹੜੀ ਆ ਵੀ ਸੂਚਨਾ ਮਿਲੀ ਸੀਗੀ, ਇੱਥੋਂ ਜਿਹੜੀ ਆ ਗਊਆਂ ਦੀ ਤਸਕਰੀ ਕਰਕੇ ਟਰੱਕ ਜਿਹੜਾ ਇੱਥੋਂ ਨਿਕਲਦਾ ਪਿਆ, ਜਿਸ ਨੂੰ ਜਿਹੜੀ ਆ ਸੂਚਨਾ ਮਿਲਣ ਤੇ
ਚਿਰਾਂ ਤੋਂ ਨਹਿਰੀ ਪਾਣੀ ਉਡੀਕ ਰਹੇ ਕਿਸਾਨਾਂ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਿਰ ਸੁਣੀ, ਜਿਨ੍ਹਾਂ ਦੇ ਯਤਨਾਂ ਸਦਕਾ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਦੇ ਲਈ ਨਾ ਤਾਂ ਟਿਊਬਵੈੱਲ ਚਲਾਉਣ ਦੀ ਲੋੜ ਪੈਂਦੀ ਹੈ ਤੇ ਨਾ ਹੀ ਪਾਣੀ ਦੀ ਕਿੱਲਤ ਕਾਰਨ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ। ਫਸਲਾਂ ਦੀ ਸਿੰਚਾਈ ਲਈ ਜਿੱਥੇ ਪੰਦਰਾਂ ਹਜ਼ਾਰ ਨੌਂ ਸੌ ਚੌਦਾਂ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਉੱਥੇ ਹੀ ਖਾਲਾਂ ਨੂੰ ਪੱਕਾ ਵੀ ਕੀਤਾ ਗਿਆ ਹੈ।
ਮੇਰਾ ਗੁਰਵਿੰਦਰ ਸਿੰਘ ਪਿੰਡ ਨਾਮ ਆ ਤੇ ਮੇਰਾ ਪਿੰਡ ਲਾਧੂਪੁਰ ਆ, ਪੰਜ ਏਕੜ ਜ਼ਮੀਨ ਆ। ਸਾਨੂੰ ਜਿਹੜਾ ਨਹਿਰੀ ਸੂਆ ਜਿਹੜਾ ਸਾਡਾ ਹਾਲੇ ਤੇ ਪਹਿਲੇ ਕੱਚਾ ਲਾਧੂਪੁਰ ਵਾਲਾ ਸੂਆ, ਪਰ ਪਾਣੀ ਐਰਕਾਂ ਬਹੁਤ ਸਰਕਾਰ ਨੇ ਪਹੁੰਚਾਇਆ ਵਾ। ਸਾਡੇ ਜਿਹੜਾ ਇੱਕ ਥੋੜੀ ਜਿਹੀ ਮੁਸ਼ਕਲ ਆਉਂਦੀ ਕਿ ਸਾਨੂੰ ਇੱਕ ਖਾਲੇ ਪੱਕੇ ਬਣਨੇ ਚਾਹੀਦੇ ਸੂਏ ਤੇ, ਬਾਕੀ ਪਾਣੀ ਅਸੀਂ ਆਪ ਬੰਦ ਕਰਾਉਂਦੇ ਆ। ਸੂਏ ਦੇ ਪਾਣੀ ਬਹੁਤ ਜ਼ਿਆਦਾ ਆਉਂਦਾ ਵਾ।
ਕੀ ਕਰਦਾ ਹਾਂ ਕਿ ਜੋ ਸਰਕਾਰ ਨੇ ਸਾਡੇ ਵਾਸਤੇ ਸੂਏ ਦੀ ਪੱਕੀ ਜਗ੍ਹਾ ਬਣਾਈ ਆ ਤੇ ਸਾਨੂੰ ਪਾਣੀ ਦਿੱਤਾ ਵਾ, ਬਹੁਤ ਮਹਾਨਯੋਗ ਆ। ਸਾਨੂੰ ਹੁਣ ਪਾਣੀ ਇਹ ਆਉਣ ਦੇ ਨਾਲ ਸਾਨੂੰ ਬਾਰਾਂ ਮਹੀਨੇ ਪਾਣੀ ਦੀ ਛੂਟ ਮਿਲ ਗਈ ਆ ਤੇ ਇਹਦਾ ਬਹੁਤ ਜ਼ਿਆਦਾ ਸੁੱਖ ਵਾ, ਹਰ ਜ਼ਿਮੀਂਦਾਰ ਨੂੰ ਸੁੱਖ ਵਾ, ਬੱਤੀ ਦੀ ਉਡੀਕ ਨਹੀਂ ਕਰਨੀ ਪੈਂਦੀ।
ਨਹਿਰੀ ਪਾਣੀ ਸਮੇਂ ਸਿਰ ਪਹੁੰਚਣ ਦੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਸਗੋਂ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਜਿਹੜਾ ਨਹਿਰ ਦਾ ਪਾਣੀ ਹੈ, ਉਹ 'ਚ ਨਾ ਤੱਤ ਨੇ ਬਹੁਤ ਉਪਜਾਊ ਸ਼ਕਤੀ ਜ਼ਮੀਨ ਦੀ ਵੀ ਵਧਾਉਂਦੇ ਆ ਤੇ ਫਸਲ ਵੀ ਬੰਪਰ ਹੁੰਦੀ ਹੈ ਫਿਰ, ਨਾਲੇ ਅੱਧੇ ਘੰਟੇ 'ਚ ਕਿੱਲਾ ਭਰਦਾ ਉਹ।
ਤਲਵੰਡੀ ਭਾਈ ਚੌਂਕ ਦੇ ਵਿੱਚ ਨਾਕਾ ਲਗਾ ਕੇ ਵੀ ਕਿ ਟੋਲ ਪਲਾਜ਼ਾ ਦੇ ਕੋਲ ਉਸ ਟਰੱਕ ਨੂੰ ਰੋਕਿਆ ਗਿਆ। ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਪੁਲਿਸ ਵੀ ਜਿਹੜੀ ਆ ਉੱਥੇ ਮੌਕੇ ਤੇ ਪਹੁੰਚੀ ਤੇ ਜਦੋਂ ਟਰੱਕ ਦੀ ਤਲਾਸ਼ੀ ਲਈ ਗਈ ਤਾਂ ਪਾਇਆ ਗਿਆ ਵੀ ਇਹ ਜਿਹੜਾ ਗਊ ਤ- ਤਸਕਰੀ ਦਾ ਜਿਹੜਾ ਮਾਮਲਾ ਉਹ ਜੋ ਸਾਹਮਣੇ ਜਿਹੜਾ ਆਇਆ ਵੀ, ਜਿਸ ਕਰਕੇ ਵੀ ਇੱਕ ਜਿਹੜਾ ਟਰੱਕ ਦਾ ਡਰਾਈਵਰ ਸੀਗਾ ਉਹਨੂੰ ਗ- ਕਾਬੂ ਕਰਨ ਦੇ ਵਿੱਚ ਪੁਲਿਸ ਨੇ ਅਮ, ਕਾਮਯਾਬੀ ਜਿਹੜੀ ਹਾਸਲ ਕੀਤੀ, ਜਦ ਕਿ ਦੂਸਰਾ ਇੱਕ ਸ਼ਖਸ ਨਾਲ ਟਰੱਕ 'ਚ ਬੈਠਾ ਸੀ, ਉਹ ਉੱਥੋਂ ਭੱਜਣ ਵਿੱਚ ਜਿਹੜਾ ਉਹ ਕਾਮਯਾਬ ਹੋ ਗਿਆ। ਜਦ ਕਿ ਇਹੋ ਜਿਹੇ ਜਿਹੜੇ ਮਾਮਲੇ ਆ ਉਹ ਪਿਛਲੇ ਦਿਨਾਂ ਦੇ ਵਿੱਚ ਵੀ ਫਿਰੋਜ਼ਪੁਰ 'ਚ ਦੇਖਣ ਨੂੰ ਮਿਲੇ, ਜਦੋਂ ਟਰੱਕ ਜਿਹੜੇ ਆ ਫਿਰੋਜ਼ਪੁਰ ਵਿੱਚੋਂ ਨਿਕਲਦੇ ਆ, ਉਹ ਗਊ ਤਸਕਰੀ ਦੇ ਮਾਮਲੇ ਵਿੱਚ ਲਿਪਤ ਹੁੰਦੇ ਆ ਵੀ, ਜਿਸ ਕਰਕੇ ਉਹਨਾਂ ਦੇ ਪੁਲਿਸ ਨੇ ਕ- ਕਾਰਵਾਈ ਵੀ ਕੀਤੀ ਤੇ ਜਿਹੜੇ ਗਊ ਰਕਸ਼ਕ ਹੈਗੇ ਆ ਉਹਨਾਂ ਦੀ ਜਿਹੜੀ ਆ ਮੰਗ ਹੈਗੀ ਆ ਵੀ ਉਹ ਇਹਨਾਂ ਤੇ ਜਿਹੜੀ ਆ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ, ਤਾਂ ਜੋ ਕੋਈ ਵੀ ਜਿਹੜਾ ਸ਼ਖਸ ਆ ਉਹ ਗਊ ਤਸਕਰੀ ਜਿਹੜੀ ਨਾ ਕਰੇ।
ਅੱਜ ਗਿਆਰਾਂ ਤਰੀਕ ਲਗਭਗ ਰਾਤ ਦੇ ਸਾਢੇ ਕੁ ਨੌ ਪੌਣੇ ਦਸ ਹੋ ਚੱਲੇ ਹੈ। ਕੋਟਕਪੂਰੇ ਦੇ ਨਾਲ ਢੈਪੀ ਪਿੰਡ ਹੈ, ਉਥੋਂ ਤਿੰਨ ਨੰਦੀ ਲਾਲ ਇਸ ਪਿਕਅਪ ਜਿਹੜੀ ਗੱਡੀ ਹੈ ਇਹਦੇ ਵਿੱਚ ਲੋਡ ਕਰਕੇ ਕੱਟਣ ਵੱਢਣ ਦੀ ਨੀਅਤ ਨਾਲ ਇੱਥੋਂ ਬਾਹਰ ਜਾ ਰਹੇ ਸੀ। ਜੋ ਸਾਡੀ ਗਊ ਰਕਸ਼ਾ ਦਲ ਸੰਜੀਵ ਵਰਮਾ ਜੀ ਦਾਸ ਗਊ ਰਕਸ਼ਾ ਦਲ ਪੰਜਾਬ ਦਾ ਜਨਰਲ ਸੈਕਟਰੀ ਹੈ, ਸਾਡੀ ਸਾਰੀ ਟੀਮ ਨੇ ਇਕੱਤਰਤਾ ਕਰਕੇ ਇਸ ਗੱਡੀ ਨੂੰ ਫੜਿਆ ਹੈ।
ਤੇ ਤਲਵੰਡੀ ਭਾਈ ਥਾਣੇ ਦੇ ਵਿੱਚ ਇਹ ਅਸੀਂ ਗੱਡੀ ਨੂੰ ਪੇਸ਼ ਕਰਾਇਆ ਸੀਗਾ। ਕੋਟ ਕਰੋੜ ਟੂਲ ਪਲਾਜ਼ਾ ਤੇ ਇਹ ਗੱਡੀ ਰੋਕ ਕੇ ਰਿਕਵਰੀ ਇਹਦੀ ਹੋਈ ਹੈ। ਪੰਜਾਬ ਪੁਲਿਸ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਹੈ। ਇਸ ਟਾਈਮ ਅਸੀਂ ਇਹਨੂੰ ਉਹਨਾਂ ਨੂੰ ਗਊਸ਼ਾਲਾ ਦੇ ਵਿੱਚ ਆਨੰਦੀ ਲਾਲ ਨੂੰ ਉਤਾਰਨ ਆਏ ਹਾਂ। ਨਾਲ ਸਾਡੇ ਮੁੰਡੇ ਮੁਲਾਜ਼ਮ ਵੀ ਹੈ, ਪੰਜਾਬ ਪੁਲਿਸ ਦੇ ਜਿਹੜੇ ਜਵਾਨ ਹੈ, ਬਖੂਬੀ ਇਹ ਆਪਦੀ ਡਿਊਟੀ ਨਿਭਾ ਰਹੇ ਹੈ। ਇਹਦੀ ਬਣਦੀ ਜੋ ਵੀ ਕਾਰਵਾਈ ਹੈ, ਉਹ ਸਮੇਂ-ਸਮੇਂ ਅਨੁਸਾਰ ਕੀਤੀ ਜਾਊਗੀ। ਪੰਜਾਬ ਪੁਲਿਸ ਨੇ ਸਾਨੂੰ ਵਿਸ਼ਵਾਸ ਦਵਾਇਆ ਹੈ ਤੇ ਇਹ ਅੱਜ ਅਸੀਂ ਇੱਥੇ ਰਾਤ ਨੂੰ ਲਾਹੁਣ ਲੱਗੇ ਹਾਂ, ਤੜਕੇ ਫਿਰ ਲੋਡ ਕਰਕੇ ਜੋ ਇਹਦੀ ਕਾਰਵਾਈ ਬਣਦੀ ਹੈ, ਉਹ ਕੱਲ੍ਹ ਦੇ ਤਰੀਕ ਦੇ ਵਿੱਚ ਹੋਊਗੀ। ਜਿੰਨੀਆਂ ਵੀ ਸੰਗਤਾਂ ਸਾਡੀ ਇਸ ਵੀਡੀਓ ਨੂੰ ਦੇਖਦੀਆਂ, ਜ਼ਰੂਰ ਸ਼ੇਅਰ ਕਰਿਆ ਕਰੋ। ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਬਾਬਾ ਜੀ ਦਾ ਕਿ ਦਾਸ ਤਾਂ ਪਹਿਲੀ ਵਾਰ ਇਸ ਗਊਸ਼ਾਲਾ ਵਿੱਚ ਆਇਆ ਹੈ। ਮਹੰਤ ਮਲਕੀਤ ਦਾਸ ਜੀ ਨਾਲ ਮੇਰਾ ਬੜਾ ਪਿਆਰ ਹੈ। ਜਦੋਂ ਮੈਂ ਗੇਟ ਤੇ ਆਇਆ, ਸਾਡੇ ਮਹੰਤ ਨਿਰਵਾਣ ਜੀ, ਭਗਵਾਨ ਦਾਸ ਜੀ ਨਿਰਵਾਣ, ਉਹਨਾਂ ਦਾ ਜਦੋਂ ਮੈਂ ਉੱਥੇ ਚਿੱਤਰਕਾਰ ਦੇਖਿਆ, ਬੜਾ ਮਨ ਖੁਸ਼ ਹੋਇਆ ਵੀ ਉਹਨਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਇਹ ਗਊਸ਼ਾਲਾ ਹੈ, ਕਿਉਂਕਿ ਅਸੀਂ ਇੱਕ ਹੀ ਗੁਰ ਪ੍ਰਣਾਲੀ ਦੇ ਹਾਂ। ਉਹ ਸਾਡੇ ਬੜੇ ਪੂਜਨੀਕ ਮਹਾਂਪੁਰਸ਼ ਸੀ ਤੇ ਅੱਜ ਬਾਬਾ ਜੀ ਦੇ ਵੀ ਪਹਿਲੀ ਵਾਰ ਦਰਸ਼ਨ ਹੋਇਆ। ਇਹ ਬਾਬਾ ਜੀ ਇੱਥੇ ਗਊਸ਼ਾਲਾ ਦੀ ਸੇਵਾ ਨਿਭਾ ਰਹੇ ਹੈ ਤੇ ਇੱਕ ਰਾਤ ਲਈ ਅਸੀਂ ਜਿਹੜੀ ਇਹ ਇੱਥੇ ਗਊਸ਼ਾਲਾ ਦੇ ਵਿੱਚ ਇਹਨਾਂ ਨੂੰ ਉਤਾਰ ਰਹੇ ਹਾਂ। ਪਤਾ ਨਹੀਂ ਕੱਲ੍ਹ ਦੇ ਕਿ ਪਰਸੋਂ ਦੇ, ਕਦੋਂ ਦੇ ਲੱਦੇ ਹੈ, ਭੁੱਖੇ ਪਿਆਸੇ ਹੈ, ਇਹਨਾਂ ਨੂੰ ਪਾਣੀ ਕਿਸੇ ਨੇ ਪਿਆਇਆ ਕਿ ਨਹੀਂ ਪਿਆਇਆ। ਇਸ ਕਰਕੇ ਵੀ ਰਾਤ ਨੂੰ ਇੱਥੇ ਪੱਠੇ ਖਾ ਲੈਣਗੇ, ਪਾਣੀ ਧਾਣੀ ਪੀ ਲੈਣਗੇ ਤੇ ਨਾਲੇ ਬਾਬਾ ਜੀ ਹੋਰਾਂ ਨੂੰ ਇੰਨੀ ਕੁ ਸੇਵਾ ਮਿਲ ਜੂਗੀ। ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਤਲਵੰਡੀ ਦੀ ਪੁਲਿਸ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਭਰਵਾਂ ਸਹਿਯੋਗ ਦਿੱਤਾ ਹੈ ਤੇ ਅੱਗੇ ਵੀ ਸਹਿਯੋਗ ਦੇਣ ਦਾ ਇਹਨਾਂ ਨੇ ਸਾਨੂੰ ਜਿਹੜਾ ਆਖਿਆ ਵੀ ਅਸੀਂ ਤੁਹਾਡੇ ਨਾਲ ਹੈ, ਮੋਢੇ ਤੇ ਮੋਢਾ ਲਾ ਕੇ ਤੁਹਾਡਾ ਅਸੀਂ ਪੂਰਾ ਸਹਿਯੋਗ ਕਰਾਂਗੇ, ਤਾਂ ਅਸੀਂ ਇਹਨਾਂ ਤੋਂ ਸਹਿਯੋਗ ਦੀ ਵੀ ਪੂਰੀ ਆਸ ਰੱਖਦੇ ਹਾਂ। ਆਓ ਹੁਣ ਆਪਾਂ ਇਹਨਾਂ ਬਲਦਾਂ ਨੂੰ ਤੁਹਾਨੂੰ ਜਿਹੜੇ ਢੱਟੇ ਲੱਦੇ ਨੇ ਕੱਟ ਵੱਢ ਕੇ ਵੇਚਣ ਵਾਸਤੇ। ਅੱਗੇ ਵੀ ਇਸ ਬੰਦੇ ਨੇ ਜਿਹਨੇ ਇਹ ਗੱਡੀ ਭਰਾਈ ਆ, ਉੱਤੇ ਬਹੁਤ ਪਰਚੇ ਹੈ, ਕਈਆਂ ਪਰਚਿਆਂ 'ਚ ਹੀ ਬੀਓ ਆ ਉਹ।
ਠੀਕ ਹੈ।
ਹਾਂਜੀ, ਸੱਠ ਸੱਤਰ ਪਰਚੇ ਜੀ ਉੱਤੇ, ਪੰਜਾਹ ਤੋਂ ਪਚਵੰਜਾ ਪਰਚੇ ਤਾਂ ਮੈਂ ਇਕੱਲਾ ਹੀ ਕਰਾ ਬੈਠਾ।
ਲਾ। ਅੱਛਾ।
ਹਾਂਜੀ, ਤੇ ਇਹ ਪੇਸ਼ੇਵਰ ਬੰਦਿਆਂ ਦੀਆਂ ਗੱਡੀਆਂ ਹੈ। ਮੈਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰੂੰਗਾ ਵੀ ਇਹੋ ਜਿਹੇ ਲੋਕਾਂ ਨੂੰ ਜ਼ਰੂਰ ਨੱਥ ਪਾਉਣੀ ਚਾਹੀਦੀ ਹੈ ਤੇ ਜਿੰਨੇ ਵੀ ਪੰਜਾਬ ਦੇ ਵਿੱਚ ਥਾਣੇ ਆ, ਇੱਥੇ ਨਫਰੀ ਬਹੁਤ ਘੱਟ ਹੈ, ਮੁਲਾਜ਼ਮ ਬਹੁਤ ਘੱਟ ਹੈ। ਮੈਂ ਭਗਵੰਤ ਮਾਨ ਸਰਕਾਰ ਨੂੰ ਵੀ ਅਪੀਲ ਕਰੂੰਗਾ ਵੀ ਇਹ ਨਵੀਆਂ ਭਰਤੀਆਂ ਕਰਕੇ ਨੌਜਵਾਨ ਵੱਧ ਤੋਂ ਵੱਧ ਥਾਣਿਆਂ 'ਚ ਲਾਏ ਜਾਣ ਤੇ ਜੇ ਪੰਜਾਬ ਪੁਲਿਸ ਜਿਹੜੇ ਹੋਰ ਇਹ ਕ੍ਰਾਈਮਾਂ ਨੂੰ ਰੋਕ ਸਕੇ।
ਇਹੋ ਜਿਹੇ ਜਿਹੜੇ ਮਾਮਲਿਆਂ ਉੱਤੇ ਸਖਤ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ ਤਾਂ ਜੋ ਇਹਨਾਂ ਦਾ ਪੂਰਾ ਪਰਦਾਫਾਸ਼ ਹੋਵੇ ਵੀ ਇਹ ਕਿੱਥੋਂ ਇਹ ਲੈ ਕੇ ਆਉਂਦੇ ਨੇ ਤੇ ਕਿੱਥੇ ਇਹ ਜਾ ਕੇ ਇਹਨਾਂ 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 ਨੂੰ ਜਿਹੜੀਆਂ ਨੇ ਜਿਹੜੇ ਗਊ ਜਿਹੜੇ ਗਊ ਜਿਹੜੀਆਂ ਹਰਕਤਾਂ ਜਿਹੜੀਆਂ ਕਰਦੇ ਨੇ, ਤਸਕਰੀ ਕਰਦੇ ਨੇ, ਇਹ ਕਿੱਥੇ ਜਾ ਕੇ ਇਹਨਾਂ ਨੂੰ ਸਪਲਾਈ ਦਿੰਦੇ ਨੇ। ਇਹ ਚੀਜ਼ ਤੇ ਜਿਹੜਾ ਸਾਰਾ ਉਹ ਖੁਲਾਸਾ ਹੋਣਾ ਚਾਹੀਦਾ ਤਾਂ ਜੋ ਉਹਨਾਂ ਤੱਕ ਪਹੁੰਚ ਕਰਕੇ ਇਹ ਜੜ੍ਹ ਤੋਂ ਜਿਹੜੀ ਆ ਗਊ ਤਸਕਰੀ ਕਰਨ ਵਾਲੇ ਲੋਕਾਂ ਦੇ ਉੱਤੇ ਕਾਰਵਾਈ ਕੀਤੀ ਜਾ ਸਕੇ ਤੇ ਉਹਨਾਂ ਸਖਤ ਕਾਰਵਾਈ ਦੀ ਮੰਗ ਜਿਹੜੀ ਆ ਉਹ ਕਰਦੇ ਦਿਖਾਈ ਦੇ ਰਿਹਾ, ਕਿਉਂਕਿ ਇਹੋ ਜਿਹੇ ਜਿਹੜੀਆਂ ਘਟਨਾਵਾਂ ਕਈ ਜਿਹੜੀਆਂ ਵੀ ਮਾਮਲੇ ਜਿਹੜੇ ਸਾਹਮਣੇ ਆਉਂਦੇ ਨੇ। ਫਿਰੋਜ਼ਪੁਰ ਵਿੱਚੋਂ ਜਦੋਂ ਟਰੱਕ ਨਿਕਲਦੇ ਆ, ਉਹਨਾਂ ਨੂੰ ਜਿਹੜੇ ਗਊ ਰਕਸ਼ਕ ਹੈਗੇ ਆ, ਉਹਨਾਂ ਜੇ ਇਹਨਾਂ ਨੂੰ ਫੜਨ ਦੇ ਵਿੱਚ ਜਿਹੜੀ ਆ ਵੀ ਉਹ ਸਫਲਤਾ ਵੀ ਹਾਸਿਲ ਕਰਦੇ ਆ ਤੇ ਪੁਲਿਸ ਜਿਹੜੇ ਆ ਉਹ ਕਾਰਵਾਈ ਵੀ ਜਿਹੜੀ ਆ ਉਹ ਕਰਵਾਉਂਦੇ ਦਿਖਾਈ ਦਿੰਦੇ ਆ। ਅੱਜ ਵੀ ਜਿਹੜਾ ਇੱਕ ਮਾਮਲਾ ਸਾਹਮਣੇ ਆਇਆ, ਉਹ ਸਾਫ਼ ਤੌਰ ਤੇ ਦੇਖਣ ਨੂੰ ਮਿਲਿਆ ਵੀ ਜਿਹੜੇ ਟਰੱਕ ਦੇ ਵਿੱਚ ਨੇ ਗਊ ਤਸਕਰੀ ਦਾ ਜਿਹੜਾ ਮਾਮਲਾ ਸੀਗਾ, ਉਹਨੂੰ ਉਜਾਗਰ ਕੀਤਾ ਤੇ ਪੁਲਿਸ ਨੂੰ ਉਹਨੂੰ ਫੜਾਇਆ ਗਿਆ ਤੇ ਪੁਲਿਸ ਨੇ ਉਹਦੇ ਤੇ ਕਾਵ- ਕਾਰਵਾਈ ਵੀ ਕੀਤੀ ਹੈ। ਲੇਕਿਨ ਹੁਣ ਗਊ ਰਕਸ਼ਕ ਜਿਹੜੇ ਹੈਗੇ ਆ, ਉਹ ਮੰਗ ਕਰਦੇ ਪਏ ਆ ਵੀ ਇਹਨਾਂ ਦੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਤਾਂ ਜੋ ਕਿਸੇ ਵੀ ਧਰਮ ਦੇ ਨਾਲ ਜਿਹੜੇ ਆ ਇਹੋ ਜਿਹੇ ਖਿਲਵਾੜ ਨਹੀਂ ਹੋਣਾ ਚਾਹੀਦਾ ਤੇ ਉਹਨਾਂ ਦੇ ਮਨਾਂ ਨੂੰ ਜਿਹੜੀ ਆ ਠੇਸ ਨਹੀਂ ਪਹੁੰਚਣੀ ਚਾਹੀਦੀ, ਜਿਸ ਕਰਕੇ ਸਮਾਜ ਵਿੱਚ ਜਿਹੜੇ ਅਹ, ਕਹਿ ਸਕਦੇ ਆ ਵੀ ਕੋਈ ਕੋਈ ਵੀ ਜਿਹੜੇ ਇਹ ਸ਼ਖਸ ਜਿਹੜੇ ਹੈਗੇ ਆ ਸਮਾ ਸਮਾਜਿਕ ਤੌਰ ਤੇ ਇਹੋ ਜਿਹੀਆਂ ਘਟਨਾਵਾਂ ਨੂੰ ਵਾਪਰਾਂ ਵਾਪਰਨ ਵਾਪਰਨ ਨਾ, ਤਾਂ ਜੋ ਨਹੀਂ ਤਾਂ ਉਹਨਾਂ ਦੇ ਖਿਲਾਫ ਜਿਹੜੀ ਆ ਪੁਲਿਸ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਆ ਤੇ ਇਹੋ ਜਿਹੇ ਲੋਕਾਂ ਨੂੰ ਕਦੀ ਵੀ ਬਖਸ਼ਿਆ ਨਹੀਂ ਜਾਣਾ ਚਾਹੀਦਾ। ਕੈਮਰਾਮੈਨ ਜਿਹੜਾ ਸਰਬਜੀਤ ਸਿੰਘ, DainikSavera.